ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਭਾਈ, ਇੱਥੇ ਵੱਧ ਤੋਂ ਵੱਧ ਦਰਖਤ ਲੱਗੇ ਹੋਏ ਆ, ਵੱਧ ਤੋਂ ਵੱਧ ਦਰਖਤ ਲਾਓ ਤੁਸੀਂ। ਜੇ ਜਾਨਵਰਾਂ ਨੂੰ ਪਾਣੀ ਵੱਧ ਤੋਂ ਵੱਧ ਧਰੋ, ਜਿੰਨੀ ਵੀ ਸੇਵਾ ਵੱਧ ਤੋਂ ਵੱਧ ਦਰਖਤਾਂ ਦੀ ਹੋ ਸਕਦੀ ਹੈ ਕਰੋ। ਜਿੰਨੀ ਵੀ ਵੱਧ ਤੋਂ ਵੱਧ ਜਾਨਵਰਾਂ ਨੂੰ ਸੇਵਾ, ਕੂੰਡੇ ਭਰ ਭਰ ਧਰਦੇ ਆ, ਤੇ ਵੱਧ ਤੋਂ ਵੱਧ ਸੇਵਾ ਕਰੋ ਇਹ।
ਸਭ ਤੋਂ ਪਹਿਲਾਂ ਜੀ ਬਾਬਾ ਭਗਤ ਰਾਮ ਮਹਾਰਾਜ ਦੀ ਜੈ। ਸੰਦਲੀ ਸੁਪਨੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਇਹ ਕਾਫੀ ਕਮ ਸੇ ਕਮ 10 ਦਿਨਾਂ ਤੋਂ ਉਪਰਾਲਾ ਕਰ ਰਿਹਾ, ਸੰਗਤਾਂ ਨੂੰ, ਦੇਸਾਂ ਵਿਦੇਸਾਂ ਵਿੱਚ ਆਏ ਸੰਗਤਾਂ ਨੂੰ ਸੰਦੇਸ਼ਾ ਪਹੁੰਚਾ ਰਹੇ ਨੇ। ਅੱਜ ਅਸੀਂ ਬਾਬਾ ਭਗਤ ਰਾਮ ਜੀ ਦੇ ਮੰਦਿਰ ਵਿੱਚ ਖੜ੍ਹੇ ਹਾਂ, ਜੋ ਕਿ ਬਹੁਤ ਹੀ ਪੁਰਾਣਾ ਮੰਦਿਰ ਹੈ। 1947 ਦੇ ਵਿੱਚ ਲਗਭਗ ਇੱਥੋਂ ਇਸ ਮੰਦਿਰ ਦੇ ਵਿੱਚ ਬਹੁਤ ਹੀ ਸਾਧੂ ਮਹਾਤਮਾ ਪੂਜਾ ਕਰਿਆ ਕਰਦੇ ਸਨ, ਕਥਾ ਕਰਿਆ ਕਰਦੇ ਸਨ। ਅੱਜ ਇਸ ਮੰਦਿਰ ਦੀ ਸੇਵਾ ਬਾਬਾ ਜਗਰਾਜ ਦਾਸ ਜੀ ਕਰ ਰਹੇ ਨੇ। ਇਸ ਬਾਬਾ ਜਗਰਾਜ ਦਾਸ ਜੀ ਨੇ ਇਸ ਮੰਦਿਰ ਦੇ ਵਿੱਚ ਬਹੁਤ ਤਰ੍ਹਾਂ ਦੇ ਬੂਟੇ, ਬੋਹੜ, ਪਿੱਪਲ, ਚੀਕੂ, ਬਦਾਮ ਅਤੇ ਜਿੰਨੇ ਵੀ ਫਲਦਾਰ ਦਰਖਤ ਨੇ, ਛਾਂ ਵਾਲੇ ਦਰਖਤ ਨੇ, ਲਾਏ ਨੇ। ਬਾਬਾ ਜਗਰਾਜ ਦਾਸ ਜੀ ਬਹੁਤ ਤਨੋਂ ਸੇਵਾ ਕਰ ਰਹੇ ਨੇ। ਸਾਨੂੰ ਇਹੋ ਜਿਹੀਆਂ ਜਗ੍ਹਾ ਤੇ ਸੇਵਾ ਕਰਨੀ ਵੀ ਚਾਹੀਦੀ ਹੈ, ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਹਨ। ਸਾਨੂੰ ਇਸ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਆ ਵੀ ਜਿੱਥੇ ਵੀ ਦਰਖਤ ਲੱਗੇ ਹੋਏ ਹਨ, ਅੱਜ ਧਰਤੀ ਦਾ ਜੋ ਟੈਂਪਰੇਚਰ ਹੈ ਬਹੁਤ ਜ਼ਿਆਦਾ ਵੱਧ ਰਿਹਾ ਹੈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਸੰਗਤਾਂ ਨੂੰ ਬੇਨਤੀ ਹੈ ਸੰਦਲੀ ਸੁਪਨਾ ਚੈਨਲ ਦੇ ਮਾਧਿਅਮ ਰਾਹੀਂ ਕਿ ਜਗ੍ਹਾ ਜਗ੍ਹਾ ਤੇ ਭਾਈ ਪਾਣੀ ਦਾ ਪ੍ਰਬੰਧ ਕਰੋ, ਕੂੰਡੇ ਰੱਖੋ, ਸੇਵਾ ਪਾਣੀ ਦੀ ਜ਼ਰੂਰ ਕਰਿਆ ਕਰੋ।
ਇਹ ਅੱਖਾਂ ਦੀ ਸੇਵਾ ਕਰਦੇ ਆ ਦਵਾਈ ਦੀ।
ਬਾਕੀ ਬਾਬਾ ਜਗਰਾਜ ਦਾਸ ਜੀ ਅੱਖਾਂ ਦੀ ਵੀ ਸੇਵਾ ਕਰਦੇ ਹਨ। ਸੋ ਸੰਗਤਾਂ ਨੂੰ ਬਹੁਤ ਬਹੁਤ, ਆਈਆਂ ਹੋਈਆਂ ਸੰਗਤਾਂ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਸਾਡੇ ਮਾਣਯੋਗ ਡਾਕਟਰ ਜਗਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਜੋ ਕੂੰਡਿਆਂ ਦਾ ਉਪਰਾਲਾ ਇਹ ਕਮ ਸੇ ਕਮ 10 ਦਿਨਾਂ ਤੋਂ ਜਿੰਨੇ ਸਾਡੇ ਗੁਰਦੁਆਰੇ ਨੇ, ਮੰਦਿਰ ਨੇ, ਮਸੀਤਾਂ ਦੇ ਵਿੱਚ ਇਹਨਾਂ ਨੇ ਕੂੰਡੇ ਰੱਖਣ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ। ਆਓ ਇੱਕ ਵਾਰ ਫਿਰ ਆਈਆਂ ਸੰਗਤਾਂ ਦਾ ਧੰਨਵਾਦ। ਬਾਬਾ ਭਗਤ ਰਾਮ ਜੀ ਮਹਾਰਾਜ ਕੀ ਜੈ।
ਉਰੇ ਆ ਫਿਰ ਓਏ।
ਸਾਹਮਣੇ ਸਾਨੂੰ ਕਹਿ ਵੀ ਦੇਖੋ, ਸਿੱਖਿਆ ਸਿੱਖ ਜਾਣ। ਆਪਣਾ ਸੁਨੇਹਾ ਵੀ ਹੈ ਨਾ ਸਾਹਮਣੇ, ਸਿੱਖ ਜਾਣ ਵੀ ਤੇਰਾ ਕੂੰਡੇ ਰੱਖੇ ਨੇ।
ਹੋਰ ਪੰਨੀ ਆ? ਲੈਣੇ ਪੈਣਗੇ, ਖਾਣੇ ਪੈਣਗੇ ਪਹਿਲਾਂ। ਖਾਣੇ ਨਹੀਂ, ਆਪ ਸਿੱਧੀ ਪਾਣੀ ਲਾ ਲਓ, ਕਹਿੰਦੇ ਸਿੱਧੀ ਨਹੀਂ ਪਾਣੀ।
ਲੈ ਵੀ ਅੱਜ ਤਾਂ ਬਾਈ ਹੁਣੀ ਬਦਾਮ ਖਾ ਰਹੇ ਆ, ਕੱਚੇ ਲੱਗੇ ਹੋਏ ਨੇ ਇੱਥੇ। ਬੱਚੇ ਵੀ ਬਦਾਮ ਖਾਣ ਦੇ ਵਿੱਚ ਰੁੱਝੇ ਹੋਏ ਆ, ਕੱਚੇ ਲੱਗੇ ਹੋਏ ਨੇ, ਪਰ ਹੈ ਬਹੁਤ ਸਵਾਦ ਨੇ। ਦੇਖੋ, ਪੰਜਾਬ ਦੇ ਵਿੱਚ ਵੀ ਜਿਹੜਾ ਬਦਾਮਾਂ ਦਾ ਪੌਦਾ ਲੱਗਿਆ ਵਾ, ਦਰਖਤ ਲੱਗਿਆ ਵਾ, ਕਿੰਨੇ ਬਦਾਮ ਲੱਗੇ ਹੋਏ, ਬਹੁਤ ਸਾਰੇ ਬਦਾਮ ਲੱਗੇ ਹੋਏ ਆ।